ਆਪਣਾ ਨਾਮ ਦੱਸ ਕੇ ਤੇ ਆਪਣੇ ਸੰਸਥਾ ਦਾ ਨਾਮ ਦੱਸ ਕੇ ਜਿਹੜੇ ਅੱਜ ਦਾ ਉੱਪਰ ਵਾਲਾ ਪਰ ਮੇਰਾ ਨਾਮ ਸ਼ੋਕ ਸਾਗਰ ਜੈ ਸ਼ਿਵ ਦੀਪ ਸੇਵਾ ਸੁਸਾਇਟੀ ਦਾ ਸੇਵਾਦਾਰ ਅੱਜ 16ਵੇਂ ਭੰਡਾਰੇ ਦਾ ਫਗਾਜ਼ ਹੋਣ ਜਾ ਰਿਹਾ ਮਾਦੋਪੁਰ ਰੇਲਵੇ ਸਟੇਸ਼ਨ ਤੇ ਅੱਜ ਅਸੀਂ ਆਪਣੇ ਚੇਅਰਮੈਨ ਪ੍ਰਧਾਨ ਦੇ ਨਿਰਦੇਸ਼ ਦੇ ਵਿੱਚ ਆਪਣੀ ਸਾਰੀ ਟੀਮ ਨੂੰ ਲੈ ਕੇ ਹੱਥ ਹੁਣੇ ਥੋੜੀ ਦੇਰ ਬਾਅਦ ਰਵਾਨਾ ਹੋ ਰਹੇ ਹਾਂ ਔਰ ਉੱਥੇ ਜਾ ਕੇ ਸਾਡੀ ਇੱਕ ਸਾਥੀਾਂ ਦੀ ਟੀਮ ਪਹਿਲੇ ਉੱਥੇ ਪਹੁੰਚ ਚੁੱਕੀ ਆ ਪੰਡਾਰੇ ਦਾ ਆਗਾਜ਼ ਰੂਦਰੀ ਪਾਠ ਨਾਲ ਹੋਏਗਾ ਨਵ ਕਰਿਆ ਪੂਜਾ ਹੋਏਗੀ ਉਸ ਤੋਂ ਬਾਅਦ ਹਮਨ ਹੋਏਗਾ ਹਮਨ ਤੋਂ ਬਾਅਦ ਪੰਡਾਰੇ ਦਾ ਆਗਾਜ਼ ਹੋਏਗਾ ਅਸੀਂ ਬਾਬਾ ਅਮਰਨਾਥ ਬਰਫਾਨੀ ਭੁੱਖੇ ਕੋਨ ਪਿਆਸੇ ਕੋ ਪਾਣੀ ਜੋਗੀ ਤੇਰਾ ਰੂਪ ਨਿਰਾਲਾ ਅਮਰਨਾਥ ਮੈਂ ਡੇਰਾ ਡਾਲਾ ਅਸੀਂ ਉਹਦੇ ਕੋਲ ਅਸ਼ੀਰਵਾਦ ਲੈ ਕੇ ਆਪਣੇ ਸ਼ਹਿਰ ਤੋਂ ਮਾਧੋਪੁਰ ਰੇਲਵੇ ਸਟੇਸ਼ਨ ਨੂੰ ਰਵਾਨਾ ਹੋ ਰਹੇ ਆਂ ਔਰ ਭਗਵਾਨ ਕੋ ਲੋਏ ਮੰਗ ਕਰਦੇ ਆਂ ਕੱਲ ਵੀ ਤੁਸੀਂ ਦਿੱਤੀ ਸੀ ਬਾਈਟਸ ਉਹਦੇ ਚ ਵੀ ਕਿ ਭਗਵਾਨ ਕੋਈ ਮੰਗ ਕਰਦੇ ਆ ਕਿ ਸਾਡੀ ਟੀਮ ਸਾਡੀ ਟੀਮ ਦੇ ਸਦਸੇ ਅਪਾਰ ਗਿਰਪਾ ਰੱਖੀ ਬੋਲੇ 바ਬਾ ਕਿ ਅਸੀਂ ਤੇਰੇ ਜੋ ਕੰਮ ਸਾਨੂੰ ਤੋਂ ਸੌਪਿਆ ਹਰ ਇਨਸਾਨ ਨੂੰ ਇਹ ਕੰਮ ਸੌਪਿਆ ਨਹੀਂ ਜਾਂਦਾ ਜਿਨ੍ਹਾਂ ਜਿਨ੍ਹਾਂ ਨੂੰ ਵੀ ਇਹ ਕੰਮ ਸੌਪਿਆ ਜਿਹੜੀ ਜਿਹੜੀ ਜ਼ਿੰਮੇਵਾਰੀ ਹੈ ਉਹ ਆਪਣੀ ਤਨ ਮਨ ਧਨ ਨਾਲ ਇਸ ਜ਼ਿੰਮੇਵਾਰੀ ਨੂੰ ਔਰ ਆਪਣੀ ਸ਼ਰਦਾ ਨਾਲ ਨਿਭਾ ਰਹੇ ਆ ਉਸੇ ਸ਼ਰਦਾ ਤੇ ਪ੍ਰੇਮ ਦੇ ਨਾਲ ਅਸੀਂ ਉੱਤੇ ਜਾ ਰਹੇ ਆਂ ਪਰ ਰਬੂਗਾਨ ਕੋ ਲੋ ਐ ਵੀ ਮੰਨ ਕਰਦੇ ਆ ਕਿ ਯਾਤਰਾ ਸ਼ੁਰੂ ਹੋ ਚੁੱਕੀ ਹੈ ਗੱਲ ਮੇਰਾ ਬੇਟਾ ਵੀ ਬਾਲਟਾਲ ਰਾਤ ਦਾ ਪਹੁੰਚ ਚੁੱਕਾ ਹੈ ਤੇ ਯਾਤਰਾ ਜੇ ਸ਼ੁਰੂ ਨਹੀਂ ਹੋਈ ਯਾਤਰਾ ਉਹਨਾਂ ਨੇ ਕਿਹਾ ਦਰਸ਼ਨ 3 ਤਰੀਕ ਨੂੰ ਅਸੀਂ ਸ਼ੁਰੂ ਕਰਨੇ ਆ ਅਜੇ ਭਗਵਾਨ ਦੀ ਅਪਾਰ ਕਿਰਪਾ ਨਾਲ ਮੌਸਮ ਬਹੁਤ ਅੱਛਾ ਹੈ ਪੰਡਾਲ ਉੱਤੇ ਸੱਜੂਕੇ ਔਰ ਪੰਡਾਲ ਸਾਡਾ ਵੀ ਮਾਧੂਪੁਰ ਰੇਲਵੇ ਸਟੇਸ਼ਨ ਦੇ ਉੱਪਰ ਭਗੂ ਦੀ ਕਿਰਪਾ ਨਾਲ ਬੜੇ ਸੁੰਦਰ ਭਗਵਾਨ ਦਾ ਮੰਦਿਰ ਤਿਆਰ ਹੋਇਆ ਜਿਹਦਾ ਆਗਾਜ਼ ਹੁਣ ਮੰਤਰ ਉਚਾਰਨ ਦੇ ਨਾਲ ਹੋਣਾ ਉੱਥੇ ਜਾ ਕੇ ਤੇ ਅਸੀਂ ਯਾਤਰੀਆਂ ਲਈ ਪਰ ਆਪਣੇ ਦੇਸ਼ ਲਈ ਆਪਣੇ ਭਗਵਾਨ ਕੋ ਉਹਦੀ ਅਪਾਰ ਕਿਰਪਾ ਮੰਗਦੇ ਹਾਂ ਸਾਡਾ ਦੇਸ਼ ਵੀ ਚੜ੍ਹਦੀਆਂ ਕਲਾ 'ਚ ਰਹੇ ਜਿੱਤੇ ਅਸੀਂ ਰਨੇ ਆ ਪੰਜਾਬ ਦੇ ਵਿੱਚ ਸਾਡਾ ਸੂਬਾ ਵੀ ਚੜ੍ਹਦੀਆਂ ਕਲਾ 'ਚ ਰਹੇ ਉਸ ਜਿਹੜੇ ਸਾਥੀ ਨੇ ਨਾਲ ਚੱਲੇ ਨੇ ਉਹ ਸਾਰੀਆਂ ਚੜ੍ਹਦੀਆਂ ਕਲਾਂ ਦੇ ਵਿੱਚ ਰਹਿਣ ਔਰ ਭਗਵਾਨ ਦੀ ਅਪਾਰ ਕਿਰਪਾ ਬੋਲੇ ਬਾਬਾ ਦੀ ਬਣੀ ਰਹੇ ਇੰਨਾ ਸ਼ਬਦਾਂ ਦੇ ਨਾਲ ਹੀ ਸਭ ਨੂੰ ਬਹੁਤ-ਬਹੁਤ ਅੱਜ ਦੇ ਇਸ ਭੰਡਾਰੇ ਦੇ ਜਾਨ ਦੀ ਬਹੁਤ-ਬਹੁਤ ਹਰੇ ਹਰੇ ਆਮੀਨ ਹਰੇ ਹਰੇ ਅੱਜ ਅਸੀਂ ਇੱਥੋਂ ਦੀ ਪੰਜ ਗੱਡੀਆਂ ਤੇ ਜਾ ਰਹੇ ਹਾਂ 21 ਮੈਂਬਰ 22 ਮੈਂਬਰ 25 ਮੈਂਬਰ ਵੀ ਹੋ ਸਕਦੇ ਆ ਪੰਜ-ਪੰਜ ਬੰਦੇ ਇੱਕ ਗੱਡੀ ਵਿੱਚ ਆਉਂਦੇ ਆ 25 ਮੈਂਬਰ ਵੀ ਜਾ ਸਕਦੇ ਔਰ ਐਨੀ ਟੀਮ ਦੀ ਡਿਊਟੀ ਲੱਗਦੀ ਰਣੀ ਆ ਅੱਜ ਕਿਸੇ ਸਾਥੀ ਦੀ ਆ ਕੱਲ ਕਿਸੇ ਸਾਥੀ ਦੀ ਆ ਹਰ ਸਾਥੀ ਦੀ ਤਿੰਨ-ਤਿੰਨ ਦਿਨ ਦੀ ਡਿਊਟੀ ਆ ਤਿੰਨ-ਤਿੰਨ ਦਿਨ ਦੀ ਡਿਊਟੀ ਸਭ ਨੇ ਨਿਭਾਣੀ ਹੈ ਉੱਤੇ ਨਿਭਾਣੀ ਆ ਕਿਉਂਕਿ ਇਸੇ ਤਰ੍ਹਾਂ ਹੀ ਇਹ ਸੰਗਠਨ ਚੱਲ ਸਕਦਾ ਹੋਵੇ ਇੱਕੋ ਦਿਨ 25 ਬੰਦੇ ਜਾ ਕੇ ਬੈਠੇ ਰਵਾਂਗੇ ਫਿਰ ਨਹੀਂ ਸੰਗਠਨ ਚੱਲਦਾ ਔਰ ਨਾ ਹੀ ਬਸ ਸਾਡੇ ਕਾਰੋਬਾਰ ਚੱਲਦੇ ਆਂ ਭਗਵਾਨ ਕਾਰੋਬਾਰ ਤੇ ਵੀ ਉਪਾਰ ਕਿਰਪਾ ਬਣਾਈ ਰੱਖੇ ਅਸੀਂ ਤੇ ਲਗਨ ਦੇ ਨਾਲ ਤੇਰਾ ਕੰਮ ਕਰਦੇ ਆਂ ਹਰ ਹਰ ਪੁਲਿਸ ਪ੍ਰਸ਼ਾਸਨ ਦੇ ਉੱਥੇ ਮਾਧੋਪੁਰ ਰੇਲਵੇ ਸਟੇਸ਼ਨ ਤੇ ਬਹੁਤ ਅੱਛੇ ਇੰਤਜ਼ਾਮ ਆਂ ਕਾਲੀ ਸਾਡੇ ਸਾਥੀਆਂ ਨੇ ਇੱਕ ਵੀਡੀਓ ਪਾਈ ਸੀ ਬੀਐਸ ਸਾਹਿਬ ਪੰਜਾਬ ਪੁਲਿਸ ਕਮਾਂਡੋ ਸਾਡੇ ਭੰਡਾਰੇ ਦੇ ਉੱਤੇ ਪੰਤੋ ਸੱਤ ਬੰਦਿਆਂ ਦੀ ਡਿਊਟੀ ਹੈ ਜਿਹੜੇ ਉੱਥੇ ਹੀ ਬੈਠੇ ਹੋਏ ਨੇ بار-ਬਾਰ ਦੁਪਹਿਰ ਟਾਈਮ ਸ਼ਾਮ ਦੇ ਟਾਈਮ ਅਫਸਰ ਰਾਤ ਕਰ ਚੱਕਰ ਮਾਰਦੇ ਰਹਿੰਦੇ ਨੇ ਇੰਤਜ਼ਾਮ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਸੈਂਟਰ ਦਾ ਵੀ ਬਹੁਤ ਅੱਛਾ ਹੈ ਔਰ ਪੰਜਾਬ ਦਾ ਵੀ ਸਾਡੇ ਲਈ ਕਿਉਂਕਿ ਅਸੀਂ ਪੰਜਾਬ 'ਚ ਸਾਡਾ ਪਹਿਲਾ ਭੰਡਾਰਾ ਜੋ ਦੋ ਸਟੇਸ਼ਨ ਤੇ ਜਾਣਾ ਜੰਮੂ ਤੋਂ ਪੱਲੋ ਸਾਡਾ ਭੰਡਾਰਾ ਜਿਹੜਾ ਮਾਧੂਪੁਰ ਰੇਲਵੇ ਸਟੇਸ਼ਨ ਦੇ ਲਗਦਾ ਕੋ ਪਹਿਲਾ ਭੰਡਾਰਾ ਹੈ ਜਿਹੜਾ ਅਗੋਚੀ ਯਾਤਰੀਆਂ 'ਚ ਡਰਦਾ ਮਗੋਲ ਸੀ ਦੇਖੋ ਵਕਤ ਹੁੰਦਾ ਹੈ ਹਰ ਚੀਜ਼ ਦਾ ਡਰ ਲੱਗਦਾ ਹੈ ਪਰ ਫਿਰ ਵੀ ਲੋਕ ਉੱਥੇ ਪਹੁੰਚੇ ਹੋਏ ਨੇ ਉੱਥੇ ਕਈ ਸਾਥੀ ਆ ਜਿਨ੍ਹਾਂ ਨੇ ਭੰਡਾਰੇ ਬਾਲਟਾ ਲਾਣੇ ਉਹ ਦਰਸ਼ਨ ਵੀ ਕਰ ਚੁੱਕੇ ਆ ਔਰ ਬੜੇ ਹਰਸ਼ੋ ਉਲਾਸ ਨਾਲ ਉਹ ਉੱਥੇ ਲਾ ਰਹੇ ਨੇ ਔਰ ਬਹੁਤ ਸੁੰਦਰ ਭੰਡਾਰੇ ਜਿਹੜੇ ਨੇ ਉੱਥੇ ਤਿਆਰ ਹੋਏ ਨੇ ਭਵਨ ਦੇਵੀ ਭਵਨ ਤੋਂ ਦੱਲੇ ਹਰ ਸਵਾਗਤ